ਸੁਣੋ ਦੋਸਤੋ, ਇੱਕ ਅਜਿਹੀ ਕਹਾਣੀ ਜਿਸ ਨੇ ਸਿੱਖ ਇਤਿਹਾਸ ਨੂੰ ਹਮੇਸ਼ਾ ਲਈ ਅਮਰ ਕਰ ਦਿੱਤਾ। ਸਾਲ ਸੀ ਸਤਾਰਾਂ ਸੌ ਨੱਬੇ। ਅਟਾਰੀ ਪਿੰਡ ਵਿੱਚ ਜਨਮ ਲਿਆ ਇੱਕ ਮਹਾਨ ਜਰਨੈਲ ਯੋਧੇ ਨੇ, ਜਿਸ ਦਾ ਨਾਮ ਸੀ Sham Singh Attariwala. ਇੱਕ ਸੱਚੇ ਸਿੱਖ, ਇੱਕ ਸੂਰਮੇ, ਇੱਕ ਫੌਜੀ ਸਿਪਾਹੀ। ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਸ਼ਾਮ ਸਿੰਘ ਜੀ ਨੇ ਸਰਬੋਤਮ ਜਰਨੈਲ ਵਜੋਂ ਨਾਮ ਕਮਾਇਆ। ਲੋਕ ਉਹਨਾਂ ਨੂੰ ਬੁੱਢਾ ਸ਼ੇਰ ਕਹਿੰਦੇ ਸਨ, ਕਿਉਂਕਿ ਬੁੱਢੇ ਹੋਣ ਦੇ ਬਾਵਜੂਦ ਵੀ ਉਹਨਾਂ ਦੀ ਤਲਵਾਰ ਦੀ ਧਾਰ ਤੇ ਹੌਸਲਾ ਜਵਾਨ ਸੀ। ਪਰ ਸਭ ਤੋਂ ਵੱਡਾ ਮੋੜ ਆਇਆ ਅਠਾਰਾਂ ਸੌ ਛਿਆਲੀ ਦੇ ਸੁਲਤਾਨਪੁਰ ਦੀ ਲੜਾਈ ਵਿੱਚ, ਜਿੱਥੇ ਅੰਗਰੇਜ਼ ਫੌਜਾਂ ਨਾਲ ਟਾਕਰਾ ਸੀ। ਅੱਸੀ ਸਾਲ ਦੀ ਉਮਰ, ਚਿੱਟੀ ਦਾੜ੍ਹੀ, ਕੇਸਰੀ ਪੱਗ ਅਤੇ ਹੱਥ ਵਿੱਚ ਚਮਕਦੀ ਤਲਵਾਰ। ਸ਼ਾਮ ਸਿੰਘ ਜੀ ਨੇ ਵਚਨ ਦਿੱਤਾ ਸੀ, ਜਦ ਤੱਕ ਸਾਹ ਚੱਲੇਗਾ, ਮੈਂ ਪਿੱਛੇ ਨਹੀਂ ਹਟਾਂਗਾ। ਮੈਦਾਨੇ ਜੰਗ ਵਿੱਚ ਉਹਨਾਂ ਨੇ ਆਖਰੀ ਸਾਹ ਤੱਕ ਲੜਾਈ ਕੀਤੀ। ਉਹਨਾਂ ਦੀ ਸ਼ਹਾਦਤ ਨਾਲ ਪੂਰੀ ਕੌਮ ਵਿੱਚ ਹੌਸਲਾ ਜਾਗਿਆ। ਇਹ ਹੁਣ ਦੀਆਂ ਕੁਝ ਝਲਕਾਂ ਨੇ ਸ਼ਾਮ ਸਿੰਘ ਅਟਾਰੀ ਦੀ ਯਾਦਗਾਰੀ ਦੀਆਂ। ਬਾਕੀ ਜੇ ਤੁਸੀਂ ਵੀ ਇਤਿਹਾਸ ਨਾਲ ਜੁੜੇ ਰਹਿਣਾ ਚਾਹੁੰਦੇ ਹੋ ਤਾਂ ਸਾਡੀ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।